ਅੱਜ ਆਪਾਂ ਗੱਲਬਾਤ ਕਰਾਂਗੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਬਾਰੇ ਵੀ ਕਿਵੇਂ ਯਾਰ ਉਹ ਬੰਦਾ ਨਾ ਵਿਊ ਲੈਣ ਲਈ ਗੱਪ ਤੇ ਗੱਪ ਮਾਰੀ ਜਾਂਦਾ ਤੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦਾ। ਇਹ ਆਪਾਂ ਗੱਲਬਾਤ ਕਰਾਂਗੇ। ਮੈਨੂੰ ਪਹਿਲਾਂ ਨਾ ਹਾਸਾ ਵੀ ਬਹੁਤ ਆਇਆ ਉਹਦੀ ਗੱਲਬਾਤ ਸੁਣ ਕੇ ਵੀ ਉਹ ਬੰਦਾ ਵੀ ਆਪਦੇ ਵਿਊ ਲੈਣ ਲਈ ਇੰਨੇ ਕੁ ਗੱਪ ਮਾਰ ਦਿੰਦਾ ਤੇ ਕਈ ਬੰਦਿਆਂ ਨੂੰ ਉਹਨੇ ਪਰੇਸ਼ਾਨੀ 'ਚ ਪਾ ਦੇਣਾ। ਤੇ ਉਹ ਬਾਰੇ ਆਪਾਂ ਸਾਰੀ ਗੱਲਬਾਤ ਅੱਜ ਕਰਦੇ ਹਾਂ ਡਿਸਕਸ। ਜੇ ਤੁਹਾਨੂੰ ਮੇਰੀ ਗੱਲਬਾਤ ਠੀਕ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਰੰਗਰੇਟੇ ਤੱਕ ਨਾ ਮੇਰੀ ਗੱਲਬਾਤ ਪਹੁੰਚਦੀ ਕਰ ਦਿਓ। ਉਹਨੇ ਨਾ ਯਾਰ ਜੱਟਾਂ ਦਾ ਨਾ ਜ਼ਿਮੀਂਦਾਰਾਂ ਦਾ ਜਿਉਣਾ ਮੁਸ਼ਕਲ ਕੀਤਾ ਪਿਆ ਤੇ ਉਹ ਵੀ ਸਿਰਫ ਗੱਪਾਂ ਦੇ ਸਿਰ ਤੇ ਹੈਂ। ਕੱਲ੍ਹ ਪਰਸੋਂ ਉਹਨੇ ਇੱਕ ਵੀਡੀਓ ਪਾਈ ਆ ਜਿੱਦੇ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਵੀ ਭਾਨੇ ਸਿੱਧੂ ਦੇ ਜਿੱਦੇ ਪਰਚਾ ਹੋਇਆ ਗਾ, ਉਸ ਦਿਨ ਉਹਨੇ ਵੀਡੀਓ ਪਾਈ ਆ ਤੇ ਉਹਨੇ ਆਪਦੀ ਵਾਹ ਵਾਹ ਖੱਟਣ ਲਈ ਵੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਤੀਸ ਮਾਰ ਖਾਨ ਆ ਤੇ ਉਹਨੇ ਕਈ ਜਣਿਆਂ ਨੂੰ ਵਿਪਤਾ ਪਾ ਦੇਣੀ ਆ, ਹਨਾ। ਤੇ ਇਹਦਾ ਉਹਨੂੰ ਆਪ ਨੂੰ ਤਾਂ ਪਤਾ ਨਹੀਂ ਵੀ ਉਹ ਉਹਨੇ ਇੱਕ ਹਿਸਾਬ ਨਾਲ ਤਾਂ ਪੰਜਾਬ ਪੁਲਿਸ ਦੀ ਪ੍ਰੇਜ਼ ਕੀਤੀ ਆ, ਵਡਿਆਈ ਕੀਤੀ ਆ, ਨਾਲੇ ਆਪਦੇ ਵਿਊ ਲਏ ਆ, ਪਰ ਉਹਨੂੰ ਐਂ ਨਹੀਂ ਪਤਾ ਵੀ ਉਹਦੀ ਇਹ ਪ੍ਰੇਜ਼ ਆ ਜਿਹੜੀ ਉਹਦੀ ਇਹ ਵਡਿਆਈ ਆ ਤੇ ਪੰਜਾਬ ਪੁਲਿਸ ਨੂੰ ਵੀ ਵਿਪਤਾ ਪਾ ਸਕਦੀ ਆ। ਉਹ ਕਿੱਡਾ ਮੂਰਖ ਆ ਯਾਰ ਉਹ ਵੀ ਉਹ ਲੋਕਾਂ ਨੂੰ ਜਾਤਾਂ 'ਚ ਵੰਡ ਕੇ ਲੜਾ ਕੇ ਸਿਰਫ ਵਿਊ ਲੈਣ ਲਈ, ਪੈਸੇ ਕਮਾਉਣ ਲਈ ਕਿੰਨਾ ਗਿਰ ਚੁੱਕਿਆ ਇਨਸਾਨ ਆ ਉਹ ਹੈ। ਮੈਨੂੰ ਤਾਂ ਉਹ ਤੇ ਐਂ ਹਾਸਾ ਆਉਂਦਾ ਕਿ ਕਹਿੰਦਾ ਨਾ ਉਹਨੇ ਨਾ ਕੁੱਲੜ ਪੀਜੇ ਵਾਲਿਆਂ ਤੇ ਵੀ ਅਟੈਕ ਕੀਤਾ ਵੀਡੀਓ ਦੇ ਵਿੱਚ ਅੱਗੇ ਵੀ ਜਿਵੇਂ ਉਹਦੇ ਫਿਣਸੀਆਂ ਸੀਗੀਆਂ ਤੇ ਵੀ ਉਵੇਂ ਹੀ ਵੀ ਐਂ ਇਹਦੇ ਫਿਣਸੀਆਂ ਸੀ ਭਾਨੇ ਸਿੱਧੂ ਦੇ ਅੱਗੇ ਢੂਈ ਤੇ ਫਿਣਸੀਆਂ ਸੀ, ਅੱਗੇ ਉਹਨੂੰ ਪੁਲਿਸ ਵਾਲੇ ਜਦੋਂ ਕੁੱਟਦੇ ਸੀ ਤੇ ਨਾ ਉਹ ਫਿਣਸੀਆਂ ਦਿਖਦੀਆਂ ਸੀ ਤੇ ਮੈਂ ਬਹੁਤ ਖੁਸ਼ ਸੀ, ਮੈਂ ਕੋਲੇ ਖੜ੍ਹ ਕੇ ਕਟਾਤਾ ਤੇ ਮੈਂ ਐਂ ਕਰਤਾ। ਅੱਗੇ ਤੂੰ ਕਿਵੇਂ ਵਿਚਾਰਾ ਬਣਿਆ ਬੈਠਾ ਸੀ ਉੱਥੇ, ਕਿਵੇਂ ਹੱਥ ਜੋੜੀ ਬੈਠਾ ਸੀ, ਐਂ ਗੱਲਬਾਤ ਕੀਤੀ ਨੇ। ਤੁਸੀਂ ਸਾਰੇ ਜਣੇ ਜਿਨ੍ਹਾਂ ਨੇ ਨਹੀਂ ਦੇਖੀ ਨਾ ਵੀਡੀਓ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੀ, ਉਹ ਵੀਡੀਓ ਦੇਖ ਲਿਓ। ਤੇ ਉਹ ਨਾ ਤੁਸੀਂ ਉਹਦਾ ਪਿਛਲਾ ਵੀ ਦੇਖਿਓ ਵੀ ਉਹ ਕਿਵੇਂ ਐਸਸੀ ਵੀਰਾਂ ਨੂੰ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਨਾਲ ਲੜਾਈ ਜਾਂਦਾ ਤੇ ਹੰਕਾਰ ਉਹ ਬੰਦੇ 'ਚ ਇੰਨਾ, ਸਿਰਫ ਗੱਪਾਂ ਦੇ ਸਿਰ ਤੇ ਆ ਉਹ ਬੰਦਾ। ਹੁਣ ਉਹਨੇ ਕੀ ਗੱਪ ਮਾਰਿਆ? ਹੁਣ ਉਹਨੇ ਗੱਪ ਮਾਰਿਆ ਵੀ ਪੰਜਾਬ ਪੁਲਿਸ ਨੇ ਮੇਰੇ ਸਾਹਮਣੇ ਆ ਕੇ ਭਾਨੇ ਸਿੱਧੂ ਨੂੰ ਕੁੱਟਿਆ ਤੇ ਮੈਂ ਉਹਦੀਆਂ ਫਿਣਸੀਆਂ ਦੇਖ ਲਈਆਂ, ਉਹਦੀ ਢੂਈ ਦੇਖ ਲਈ, ਮੇਰੇ ਸਾਹਮਣੇ ਉਹਦੇ ਪੱਟੇ ਪਏ ਆ। ਇਹ ਗੱਪ ਆ, ਮੈਂ ਕਹਿੰਦਾ ਵੀ ਇਹ ਗੱਪ ਆ। ਹੁਣ ਮੇਰੀ ਗੱਲ ਸੁਣੋ ਵੀ ਜੇ ਇਹ ਗੱਪ ਨਾ ਹੋਵੇ ਤੇ ਕੋਈ ਮੰਨ ਲਓ ਵੀ ਕਈ ਨਾ ਹੁੰਦੇ ਆ ਜਿਨ੍ਹਾਂ ਕੋਲੇ ਨਾ ਪੈਸੇ ਹੁੰਦੇ ਆ, ਪੰਜਾਬ 'ਚ ਲੋਕ ਹੈਗੇ ਆ ਇਹੋ ਜਿਹੇ, ਤੇ ਉਹ ਇਨਸਾਫ ਪਸੰਦ ਲੋਕ ਆ।
ਤੇ ਜੇ ਕਿਸੇ ਨੇ ਨਾ ਉਹ ਵੀ ਤੁਰੇ ਜਾਂਦੇ ਨੇ, ਮਨ ਬਣਾ ਲਿਆ ਤੇ ਵੀ ਉਹਨੇ ਕਹਿ ਦੇਣਾ ਵੀ ਕਿਸੇ ਵਕੀਲ ਨੂੰ ਵੀ ਆਹ ਚੱਕ ਮਿੱਤਰਾ ਤੇਰੀ ਫੀਸ ਆ ਤੇ ਤੂੰ ਆਹ ਫਲਾਨਾ ਬੰਦਾ ਸਾਂਭ ਦੇ। ਉਹਨੇ ਆਹੀ ਦੋ ਗੱਲਾਂ ਕਹਿਣੀਆਂ ਜੇ ਕਿਸੇ ਨੇ ਹੈ। ਤੇ ਆਹ ਰੰਗਰੇਟੇ ਨੂੰ ਦੋ ਗੱਲਾਂ ਨਹੀਂ ਆਉਣੀਆਂ ਵਕੀਲ ਦੇ ਮੂਹਰੇ। ਤੇ ਜੇ ਮੰਨ ਲਓ ਵੀ ਕਈ ਵਕੀਲ ਵੀ ਹੁੰਦੇ ਆ ਜਿਨ੍ਹਾਂ ਨੂੰ ਨਾ ਘਰੇ ਕਈ ਵਾਰੀ ਘਰ ਵਾਲੀ ਨਾਲ ਲੜ ਕੇ ਆਇਆ ਹੁੰਦਾ ਬੰਦਾ, ਤੇ ਕਈ ਵਾਰੀ ਊਂ ਵੀ ਚੱਲ ਹੈ ਨਾ ਵੀ ਸੌ ਗੱਲਾਂ ਹੋ ਜਾਂਦੀਆਂ ਘਰੇ, ਲੜਾਈ ਪੜਾਈ ਹੋ ਜਾਂਦੀ ਹੈ ਜਾਂ ਉਵੇਂ ਲਾ ਲਓ, ਤੇ ਜਾਂ ਕਈ ਵਾਰੀ ਕਹਿੰਦੇ ਵੀ ਨਾ ਬੰਦੇ ਦਾ ਊਂ ਵੀ ਇਨਸਾਫ ਪਸੰਦ ਹੁੰਦਾ, ਤੇ ਕਈ ਵਾਰੀ ਇਕੱਲਾ ਨਾ ਬੰਦਾ ਊਂ ਵੀ ਕੋਈ ਕੇਸ ਕੂਸ ਨਹੀਂ ਹੁੰਦਾ। ਤੇ ਊਂ ਤਾਂ ਵਕੀਲ ਭਾਈਚਾਰਾ ਮੈਂ ਰਿਸਪੈਕਟ ਕਰਦਾ ਇਹਨਾਂ ਦੀ ਵੀ ਬਿਨਾਂ ਪੈਸੇ ਤੋਂ ਇਹ ਕਿਸੇ ਦਾ ਕੇਸ ਨਹੀਂ ਲੜਦੇ, ਟਾਈਮ ਵੇਸਟ ਸਮਝਦੇ ਆ ਇਹ। ਪਰ ਕਈ ਵਾਰੀ ਨਾ ਬੰਦਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਯਾਰ, ਹੈਂ, ਕਈ ਵਾਰੀ ਮਨ ਆਏ ਦੀ ਗੱਲ ਹੁੰਦੀ ਹੈ ਨਾ ਜਿਵੇਂ ਬਾਬਿਆਂ ਦੇ, ਤੇ ਉਵੇਂ ਜੇ ਕਿਸੇ ਵਕੀਲ ਨੇ ਮਨ ਬਣਾ ਲਿਆ ਨਾ ਵੀ ਤੇ ਤੈਨੂੰ ਨਾ ਯਾਰ ਲੁਕਦੇ ਨੂੰ ਥਾਂ ਨਹੀਂ ਥਿਆਉਣੀ, ਤੇ ਨਾਲ ਦੀ ਨਾਲ ਤੂੰ ਪੰਜਾਬ ਪੁਲਿਸ ਨੂੰ ਵੀ ਵਿਪਤਾ ਪਾ ਦੇਂਗਾ। ਹੈਂ, ਉਹ ਕਿਵੇਂ ਪਾਏਗਾ? ਹੁਣ ਮੇਰੀ ਗੱਲ ਸੁਣਾ ਵੀ ਤੂੰ ਇੱਕ ਗਵਾਹ, ਮਤਲਬ ਕਿਸੇ ਬੰਦੇ ਨੇ ਕੇਸ ਬਣਾ ਕੇ ਲਾਤਾ ਨਾ ਵੀ ਫਲਾਨਾ ਬੰਦਾ ਰੰਗਰੇਟਾ ਕਹਿੰਦਾ ਜੀ, ਅਸੀਂ ਨਹੀਂ ਕਹਿੰਦੇ, ਰੰਗਰੇਟਾ ਕਹਿੰਦਾ, ਉਹਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇੱਕ ਗੱਲ ਕੀਤੀ ਆ ਵੀ ਉਹਨੇ ਬਿਆਨ ਦਿੱਤਾ ਮਤਲਬ ਸੋਸ਼ਲ ਮੀਡੀਆ ਤੇ ਵੀ ਮੈਂ ਭਾਨਾ ਸਿੱਧੂ ਨੂੰ ਦੇਖਿਆ, ਮੈਂ ਕੋਲੇ ਖੜ੍ਹ ਕੇ ਕੁਟਾਇਆ, ਪੁਲਿਸ ਵਾਲਿਆਂ ਨੇ ਪਰਚਾ ਪਾ ਕੇ ਨਾਲ ਦੀ ਨਾਲ ਉਹਨੂੰ ਕੁੱਟਤਾ, ਬਿਨਾਂ ਜੱਜ ਦੇ ਆਰਡਰ ਤੋਂ, ਬਿਨਾਂ ਰਿਮਾਂਡ ਤੋਂ ਉਹਨੂੰ ਕੁੱਟਤਾ, ਥਰਡ ਡਿਗਰੀ ਟੌਰਚਰ ਦੇਤਾ, ਮਤਲਬ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਗਈ, ਧਾਰਾ ਨੰਬਰ ਇੱਕ, ਠੀਕ ਹੈ। ਧਾਰਾ ਦੂਜੀ ਦੂਜੀ ਹੋ ਜੂਗੀ ਵੀ ਪੰਜਾਬ ਪੁਲਿਸ ਕਿਸੇ ਵੀ ਕਾਮਨ ਮੈਨ ਦੇ ਸਾਹਮਣੇ ਵੀ ਐਂ ਕਰਕੇ ਵੀ ਕਿਸੇ ਜ਼ਿੰਮੇਵਾਰ ਨਾਗਰਿਕ ਨੂੰ ਐਂ ਕੁੱਟ ਨਹੀਂ ਸਕਦੀ, ਵੀ ਅਗਲੇ ਦੀ ਮਾਣ ਮਾਣ ਆ ਯਾਰ ਅਗਲੇ ਦਾ, ਫਿਰ ਵੀ ਕੋਈ ਵੀ ਬੰਦਾ ਵੀ ਉਹਨੂੰ ਐਂ ਕੁੱਟ ਹੀ ਨਹੀਂ ਸਕਦੀ ਪੰਜਾਬ ਪੁਲਿਸ, ਵੀ ਕਾਨੂੰਨ ਦੀ ਉਲੰਘਣਾ ਹੁੰਦੀ ਹੈ। ਤੇ ਹੁਣ ਉਹ ਵੀ ਇਹੋ ਜਿਹੀਆਂ ਚਾਰ ਪੰਜ ਧਾਰਾ ਜਦੋਂ ਅਗਲੇ ਨੇ ਵਕੀਲ ਨੇ ਕਿਸੇ ਨੇ ਇਕੱਠੀਆਂ ਕਰਕੇ ਰੰਗਰੇਟੇ ਦੇ ਲਾਤੀਆਂ ਨਾ, ਤੇ ਸਣੇ ਰੰਗਰੇਟਾ ਤੇ ਸਣੇ ਪੰਜਾਬ ਪੁਲਿਸ ਦੇ ਕੁਝ ਜ਼ਿੰਮੇਵਾਰੀ ਅਫਸਰ ਜਿਨ੍ਹਾਂ ਦੀ ਅਣਗਹਿਲੀ ਹੈ ਵੀ ਉਹਨਾਂ ਨੇ ਰੰਗਰੇਟੇ ਨੂੰ ਹੁਣ ਤੱਕ ਪੁੱਛਿਆ ਗਿਆ ਉਹਨੇ ਵੀ ਭਾਈ ਤੂੰ ਐਂ ਬਕਵਾਸ ਕਰੀ ਜਾਂਦਾ ਨੈੱਟ 'ਤੇ ਬੈਠਾ, ਤੇ ਤੂੰ ਹੁੰਨਾ ਕੌਣ ਆ ਵੀ ਝੂਠ ਬੋਲ ਕੇ ਵੀ ਸਾਡਾ ਨਾਂ ਲੈ ਕੇ ਝੂਠ ਬੋਲਣ ਵਾਲਾ, ਤੇਰੇ ਕੋਲ ਕੀ ਸਬੂਤ ਆ ਵੀ ਅਸੀਂ ਉਹਨੂੰ ਕੁੱਟਿਆ? ਪੰਜਾਬ ਪੁਲਿਸ ਨੂੰ ਚਾਹੀਦਾ ਤਾਂ ਐਂ ਸੀਗਾ ਵੀ ਹੁਣ ਤੱਕ ਉਹਨੇ ਰੰਗਰੇਟੇ ਨੂੰ ਸੱਦ ਕੇ ਤੇ ਚਾਰ ਚਪੇੜੇ ਉਹਦੇ ਵੀ ਲਾਏ ਹੁੰਦੇ ਵੀ ਹਾਂ ਵੀ ਤੂੰ ਕੌਣ ਹੁੰਦਾ ਵੀ ਤੂੰ ਐਵੇਂ ਝੂਠ ਮਾਰਨ ਵਾਲਾ ਹੈਂ, ਵੀ ਜੇ ਤੇਰੇ ਕੋਲ ਕੋਈ ਸਬੂਤ ਆ, ਕੋਈ ਵੀਡੀਓ ਆ ਤੇ ਉਹ ਦਿਖਾ ਵੀ ਜਦੋਂ ਅਸੀਂ ਲੋਕਾਂ ਨੂੰ ਉਹਨੂੰ ਭਾਨੇ ਸਿੱਧੂ ਨੂੰ ਕੁੱਟਿਆ।
ਵੀ ਬਿਨਾਂ ਸਬੂਤਾਂ ਤੋਂ ਉਹ ਬੰਦਾ ਬਿਆਨ ਦਈ ਜਾਂਦਾ ਸੋਸ਼ਲ ਮੀਡੀਆ ਤੇ, ਤੇ ਵੀ ਜੇ ਕਿਸੇ ਨੇ ਯਾਰ ਕੇਸ ਬਣਾ ਕੇ ਲਾਤਾ ਮਨੁੱਖੀ ਅਧਿਕਾਰਾਂ ਦਾ, ਤੇ ਉਹਨੇ ਤਾਂ ਸਣੇ ਪੰਜਾਬ ਪੁਲਿਸ, ਸਣੇ ਰੰਗਰੇਟਾ ਸਾਰੇ ਵਲ ਦੇਣੇ ਆ। ਤੇ ਜਦੋਂ ਕਿਸੇ ਜਦੋਂ ਕਿਸੇ ਪੰਜਾਬ ਪੁਲਿਸ ਦੇ ਅਫਸਰ ਨੂੰ ਕਿਤੇ ਪੇਸ਼ੀ ਤੇ ਜਾਣਾ ਪੈਂਦਾ ਨਾ ਵੀ ਉਹ ਉਹ ਵੀ ਟਾਈਮ ਵੇਸਟ ਸਮਝਦੇ ਆ ਇਹੋ ਜਿਹੇ ਕੇਸਾਂ ਨੂੰ। ਤੇ ਜੇ ਉਹਨੇ ਕਹਿ ਤਾ ਨਾ ਵੀ ਜਾਓ ਚੱਕ ਲਿਆਓ ਉਹਨੂੰ, ਜੇ ਕਦੀ ਪੇਸ਼ੀ ਤੇ ਜਾਣਾ ਪੈ ਗਿਆ ਕਿਸੇ ਅਫਸਰ ਨੂੰ, ਤੇ ਰੰਗਰੇਟੇ ਨੇ ਨਾ ਜਿਵੇਂ ਉਹ ਕਹਿੰਦਾ ਵੀ ਮੈਂ ਵੇਖਿਆ ਭਾਨੇ ਸਿੱਧੂ ਨੂੰ ਮਾਊ ਬਣਾਇਆ ਬੈਠਾ ਸੀ ਉੱਥੇ, ਵੀ ਵਿਚਾਰਾ ਬਣਾਇਆ ਬੈਠਾ ਸੀ, ਤੇ ਮੈਂ ਤੇ ਮਿੱਤਰਾ ਪੁਲਿਸ ਨੇ ਚਾਟਾ ਤੈਨੂੰ ਵੀ ਛਕਾਉਣਾ ਫਿਰ, ਤੇ ਤੂੰ ਵੀ ਉਸੇ ਤਰ੍ਹਾਂ ਹੀ ਬੈਠਾ ਹੋਣਾ ਜਿਵੇਂ ਤੂੰ ਭਾਨੇ ਸਿੱਧੂ ਬਾਰੇ ਬਿਆਨ ਕੀਤਾ। ਰਹੀ ਤਾਂ ਇੱਕ ਗੱਲ ਇਹ, ਤੇ ਦੂਜੀ ਗੱਲ ਇਹ ਵੀ ਤੈਨੂੰ ਲੋੜ ਹੀ ਕੀ ਆ? ਤੈਨੂੰ ਕੋਈ ਕਹਿੰਦਾ ਘਰੇ ਜਾ ਕੇ ਵੀ ਤੂੰ ਸਾਡੇ ਹੱਕ 'ਚ ਬੋਲ? ਐਸਸੀ ਵੀਰ ਉਹ ਤਾਂ ਵਿਚਾਰੇ ਆਪਦੇ ਕੰਮਾਂ ਕਾਰਾਂ 'ਚ ਬਿਜੀ ਆ। ਕੋਈ ਐਸਸੀ ਵੀਰ ਮੈਨੂੰ ਦਿਖਾ ਦਿਓ ਵੀ ਜਿਹੜਾ ਇਹ ਕਹਿੰਦਾ ਹੋਵੇ ਵੀ ਜ਼ਿਮੀਂਦਾਰ ਮਾੜੇ ਆ। ਹੁਣ ਮੇਰੀ ਗੱਲ ਸੁਣ, ਜੇ ਜ਼ਿਮੀਂਦਾਰ ਕੰਮ ਦਿੰਦੇ ਆ ਫੇਰ ਹੀ ਐਸਸੀ ਵੀਰਾਂ ਦਾ ਕੰਮ ਕਾਰ ਚੱਲਦਾ ਹਨਾ। ਵੀ ਜੇ ਐਸਸੀ ਵੀਰ ਕੰਮ ਕਰਦਾ ਤਾਂ ਜ਼ਿਮੀਂਦਾਰਾਂ ਦੇ ਘਰੇ ਫਸਲ ਆਉਂਦੀ ਆ। ਮਤਲਬ ਇਹ ਦੋਨੇ ਜਾਣੇ ਇੱਕ ਦੂਜੇ ਨਾਲ ਨਹੁੰ ਮਾਸ ਵਾਂਗੂ ਜੁੜੇ ਵੇ ਆ, ਇੱਕ ਦੂਜੇ ਬਿਨਾਂ ਇਹਨਾਂ ਦਾ ਜਮਾਂ ਹੀ ਨਹੀਂ ਸਰਦਾ, ਤੇ ਇਹ ਤਾਂ ਇੱਕ ਦੂਜੇ ਦੇ ਵਿਰੁੱਧ ਜਮਾਂ ਹੀ ਨਹੀਂ ਜਾ ਸਕਦੇ। ਤੇ ਤੂੰ ਪਤੰਦਰਾ ਵੀ ਐਵੇਂ ਘਰੇ ਬੈਠਾ ਗੱਪ ਛੜੱਪ ਮਾਰ ਕੇ ਤੇ ਕਈ ਲੋਕਾਂ ਨੂੰ ਤੂੰ ਵਿਪਤਾ ਪਾ ਦੇਣੀ ਆ। ਆਪਣੇ ਦੇਸ਼ ਦੇ ਵਿੱਚ ਕਾਨੂੰਨ ਨਾਮ ਦੀ ਇੱਕ ਚੀਜ਼ ਆ, ਤੇ ਜਿਹੜੇ ਤੇਰੇ ਵਰਗੇ ਬੰਦੇ ਨੂੰ ਨਾ ਸਾਂਭਣ ਲੱਗੇ ਦਸ ਮਿੰਟ ਲਾਉਂਦੇ ਆ, ਕਈ ਲੋਕ ਹੈਗੇ ਇਹੋ ਜਿਹੇ, ਪਰ ਉਹ ਬੰਦੇ ਲਾਉਂਦੇ ਕਿਉਂ ਨਹੀਂ, ਸਾਂਭਦੇ ਕਿਉਂ ਨਹੀਂ ਤੈਨੂੰ? ਕਿਉਂਕਿ ਉਹ ਕਹਿੰਦੇ ਆ ਵੀ ਕਾਹ ਤੋਂ ਐਵੇਂ ਯਾਰ, ਵੀ ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਆਪਾਂ ਵੀ ਐਵੇਂ ਕਾਹ ਤੋਂ ਇਹੋ ਜਿਹੇ ਤੇ ਗੰਦ 'ਚ ਡਲਾ ਮਾਰਨਾ। ਅਗਲਾ ਕਹਿੰਦਾ ਵੀ ਜਿਵੇਂ ਛਿੱਟੇ ਪੈਣਗੇ, ਅਗਲਾ ਕਹਿੰਦਾ ਵੀ ਯਾਰ ਐਵੇਂ ਕੁੱਤੇ ਵਾਂਗੂ ਭੌਂਕੀ ਜਾਣਾ ਇਹਨੇ, ਤੇ ਵੀ ਕਾਹ ਤੋਂ ਐਵੇਂ ਆਪਾਂ ਵੀ ਆਪਦਾ ਟਾਈਮ ਵੇਸਟ ਕਰਨਾ। ਲੋਕ ਟਾਈਮ ਵੇਸਟ ਸਮਝਦੇ ਆ ਵੀ ਜਿਹੜਾ ਤੂੰ ਅਜੇ ਤੱਕ ਤੁਰਿਆ ਫਿਰਦਾ। ਤੇ ਨਹੀਂ ਤੇਰੇ ਵਰਗੇ ਨੂੰ ਨਾ ਵੀ ਬਾਹਲਾ ਚਿਰ ਵੀ ਜਿਵੇਂ ਲੋਲੋ ਲੱਗੀ ਆ ਤਰੀਕੇ ਤੇ ਤੂੰ ਸਿੱਧੂ ਮੂਸੇਵਾਲੇ ਬਾਰੇ ਬੋਲਦਾ ਸੀ, ਮਾਮਲਾ ਖੜਾ ਕਰਤਾ ਸੀ ਤੂੰ ਉਦੋਂ ਗਾਣਿਆਂ ਬਾਰੇ, ਉਹਦੇ ਸਿੱਧੂ ਮੂਸੇਵਾਲੇ ਦੇ ਗਾਣਿਆਂ ਬਾਰੇ ਕਿਵੇਂ ਤੂੰ ਚਵਰ ਚਵਰ ਕਰਦਾ ਹੁੰਦਾ ਸੀਗਾ, ਹੈਂ? ਤੈਨੂੰ ਬੋਲਣ ਦਾ ਪਤਾ ਨਹੀਂ ਕੁਛ, ਤੇ ਬਿਨਾਂ ਤੂੰ ਕਾਨੂੰਨ ਦੀ ਜਾਣਕਾਰੀ ਤੋਂ ਤੂੰ ਕੁੱਤੇ ਵਾਂਗੂ ਭੌਂਕੀ ਜਾਂਦਾ ਹੈਂ। ਲੋਕਾਂ ਨੂੰ ਤੂੰ ਦੰਗੇ ਕਰਾ ਦੇਂਗਾ ਇੱਕ ਦਿਨ, ਜੇ ਤੂੰ ਹੋਰ ਚਾਰ ਸਾਲਾਂ ਹੀ ਭੌਂਕਦਾ ਰਹਿ ਗਿਆ। ਚਾਰ ਸਾਲ ਵੀ ਮੇਰੇ ਤੋਂ ਜ਼ਿਆਦਾ ਨਿਕਲ ਗਏ, ਜੇ ਮੰਨ ਲਾ ਦੋ ਚਾਰ ਮਹੀਨੇ ਤੂੰ ਹੋਰ ਹੀ ਕੁੱਤੇ ਵਾਂਗੂ ਭੌਂਕੀ ਗਿਆ ਨਾ, ਤੂੰ ਜੱਟਾਂ ਨੂੰ ਤੇ ਐਸਸੀ ਵੀਰਾਂ ਨੂੰ ਲੜਾ ਦੇਣਾ ਆਪਸ ਵਿੱਚ। ਤੇ ਜੇ ਦੰਗੇ ਹੁੰਦੇ ਆ ਪੰਜਾਬ ਦੇ ਵਿੱਚ ਤੇ ਜ਼ਿੰਮੇਦਾਰ ਕੌਣ ਆ? ਹੈਂ, ਗੱਲ ਜਵਾਬ ਦੇਈਂ ਮੇਰਾ ਹੁਣ ਇਹ। ਸਾਡੇ ਪੇਜ ਤੋਂ ਜਿਹੜੀ ਆ ਤੇਰੇ ਬਾਰੇ ਗੱਲਬਾਤ ਹੋਈ ਆ, ਤੂੰ ਜਵਾਬ ਦੇਈਂ ਆ ਜਿਹੜੇ ਤੈਨੂੰ ਮੈਂ ਪੁੱਛਿਆ ਵੀ ਤੂੰ ਝੂਠ ਬੋਲੀ ਜਾਂਦਾ, ਤੇਰੇ ਕੋਲ ਕੀ ਸਬੂਤ ਆ? ਪੰਜਾਬ ਪੁਲਿਸ ਨੂੰ ਵੀ ਫਸਾਏਗਾ ਹੁਣ ਤੂੰ।
ਚੱਲ ਅਸੀਂ ਤਾਂ ਨਹੀਂ ਕੇਸ ਕਰਨਾ, ਤੇ ਜੇ ਕਿਸੇ ਨੇ ਕਰਤਾ, ਤਿੰਨ ਕੁ ਪੌਣੇ ਤਿੰਨ ਕਰੋੜ ਲੋਕ ਰਹਿੰਦੇ ਆ ਪੰਜਾਬ 'ਚ, ਪੰਜ ਸੱਤ ਸੌ ਤਾਂ ਹੁੰਦਾ ਹੀ ਆ ਜਿਹੜੇ ਪੰਜ ਸੱਤ ਸੌ, ਚੱਲ ਮੈਂ ਥੋੜ੍ਹੇ ਕਹਿ ਤੇ, ਰੇਸ਼ੋ ਜ਼ਿਆਦੇ ਆ ਵੈਸੇ ਵੀ, ਜਿਹੜੇ ਕਹਿੰਦੇ ਆ ਵੀ ਹਾਂ ਵੀ ਮਾੜਾ ਜਿਹਾ ਪਾਸੇ ਹੋ ਕੇ ਡਿੱਗੀ, ਇੰਨਾ ਜ਼ਹਿਰ ਆ ਉਹਨਾਂ 'ਚ। ਤੇ ਜੇ ਕਿਸੇ ਨੇ ਇੱਕ ਅੱਧਾ ਫਕਾਰਾ ਵੀ ਮਾਰਤਾ ਨਾ ਤੇਰੇ ਬੰਨੀ, ਤੇ ਤੂੰ ਨਾ ਇੱਥੇ ਆਉਣਾ ਨਹੀਂ ਇੱਥੇ ਕਿਤੇ। ਊਂ ਗੱਲ ਕਰਦਾ ਵੀ ਤੂੰ ਹਜੇ ਵੀ ਸਿਆਣਾ ਬਿਆਣਾ ਯਾਰ, ਵੀ ਹਨਾ, ਵੀ ਤੈਨੂੰ ਤਾਂ ਸਮਝਾਉਣਾ ਵੀ ਗਲਤ ਆ ਵੀ, ਕਿਉਂਕਿ ਜੇ ਤੈਨੂੰ ਅੱਜ ਤੱਕ ਨਹੀਂ ਕਹਿੰਦੇ ਵੀ ਅਕਲ ਆਈ ਤੇ ਆਉਣੀ ਤੈਨੂੰ ਗਾਂਹ ਨੂੰ ਵੀ ਨਹੀਂ। ਜਿਵੇਂ ਕਹਿ ਦਿੰਦੇ ਨੇ ਸਿਆਣੇ, ਕਹਿ ਦਿੰਦੇ ਵੀ ਊਠ ਬੁੜ੍ਹਾ ਹੋ ਜਾਂਦਾ, ਉਹਨੂੰ ਮੂਤਣ ਦਾ ਵੱਲ ਨਹੀਂ ਆਉਂਦਾ। ਵੱਲ ਨਹੀਂ ਆਉਣਾ ਤੈਨੂੰ ਕਾਕਾ ਮੂਤਣ ਦਾ। ਤੇ ਵੈਸੇ ਹੀ ਮੇਰੀ ਇੱਕ ਕੋਸ਼ਿਸ਼ ਸੀ ਵੀ ਮੈਂ ਕਿਹਾ ਚੱਲ ਵੀ ਕਰੀ ਜਾਵੇ ਗੱਲਬਾਤ, ਪਰ ਤੂੰ ਸੁਧਰਨ ਵਾਲਿਆਂ ਦੇ ਵਿੱਚ ਹੈ ਨਹੀਂ, ਤੇ ਤੂੰ ਆਪ ਵੀ ਜੇਲ੍ਹ ਜਾਣਾ ਤੇ ਨਾਲ ਪੰਜ ਸੱਤ ਜਣਿਆਂ ਨੂੰ ਵੀ ਜੇਲ੍ਹ ਲੈ ਕੇ ਜਾਣਾ ਤੂੰ। ਕਾਨੂੰਨ ਦਾ ਮਾੜਾ ਮੋਟਾ ਤੂੰ ਇੰਨਾ ਨਾ ਮਜ਼ਾਕ ਉਡਾਇਆ ਕਰ ਭਾਰਤੀ ਕਾਨੂੰਨ ਦਾ, ਕਿਸੇ ਨੇ ਸਾਂਭ ਦੇਣਾ ਤੈਨੂੰ। ਜਿਵੇਂ ਮੈਂ ਗੱਲ ਕੀਤੀ ਹੈ ਵੀ ਜੇ ਤਾਂ ਕਿਸੇ ਪੈਸੇ ਵਾਲੇ ਨੂੰ ਗੁੱਸਾ ਆ ਗਿਆ, ਉਹਨੇ ਤਾਂ ਬਸ ਤੁਰੇ ਜਾਣੇ ਨੇ ਐਂ ਕਹਿਣਾ, ਆ ਯਾਰ ਸਾਂਭ ਦਿਓ ਇਹਨੂੰ, ਹੈਂ, ਆ ਚੱਕ ਮਿੱਤਰਾ ਤੇਰੀ ਫੀਸ। ਤੇ ਐਡਵੋਕੇਟ ਨੇ ਅੱਗੇ ਜਦੋਂ ਸੰਮਣ ਜਾਂਦਾ ਨਾ ਤੇਰੇ ਵਰਗੇ ਦੇ ਘਰੇ, ਤਾਂ ਸੰਮਣ ਨਹੀਂ ਰਿਸੀਵ ਕਰਦੇ ਹੁੰਦੇ ਤੁਸੀਂ, ਉਦੋਂ ਪੰਜ ਸੌ ਰੁਪਈਆ ਦੇ ਕੇ ਅਗਲੇ ਨੂੰ ਕਹਿ ਦਿੰਦੇ ਵੀ ਪਾ ਦੀਂ ਵੀ ਬੰਦਾ ਘਰੇ ਨਹੀਂ ਮਿਲਿਆ। ਉਦੋਂ ਤੇਰੇ ਵਰਗੇ ਐਂ ਪਾ ਦਿੰਦੇ ਹੁੰਦੇ ਆ। ਹਜੇ ਵੀ ਮੌਕਾ, ਤੂੰ ਮਾਫੀ ਮੂਫੀ ਮੰਗ ਲਾ ਆਪਦੀ ਤੇ ਪੰਜਾਬ ਪੁਲਿਸ ਤੋਂ, ਤੇ ਨਹੀਂ ਪੰਜਾਬ ਪੁਲਿਸ ਵਾਲੇ ਨਾ, ਠੰਡ ਬਹੁਤ ਆ ਤੇ ਸਿਆਲ 'ਚ ਨਾ ਕਹਿੰਦੇ ਜੋ ਜੱਸ ਬਾਜਵੇ ਨੇ ਗਾਣਾ ਵੀ ਗਾਇਆ ਸੀ ਵੀ ਹੱਡ ਦੁਖਦੇ ਸਿਆਲ 'ਚ ਬੜੇ, ਤੇ ਬਸ ਵੀ ਪਹਿਲੀ ਗੱਲ ਤਾਂ ਨਾ ਮੈਨੂੰ ਹਾਸਾ ਹੀ ਬਹੁਤ ਆਇਆ ਯਾਰ ਜਦੋਂ ਮੈਂ ਤੇਰੀ ਇਹ ਗੱਲਬਾਤ ਸੁਣੀ ਆ। ਤੇ ਬਸ ਵੀ ਜਾਂਦੀ ਗੱਲ ਇਹੀ ਹੈ ਵੀ ਮੈਂ ਤਾਂ ਤੈਨੂੰ ਇੱਕ ਕੋਸ਼ਿਸ਼ ਕੀਤੀ ਸੀ ਸਮਝਾਉਣ ਦੀ, ਅੱਗੇ ਤੇਰੀ ਮਰਜ਼ੀ ਆ ਹਨਾ, ਵੀ ਨਹੀਂ ਸਮਝਣਾ ਨਾ ਸਮਝ। ਤੇ ਵੀ ਜਿੱਦੇ ਵੀ ਜੇ ਸਾਡੇ ਬਾਰੇ ਕੋਈ ਬੋਲਿਆ ਤਾਂ ਤੂੰ, ਤੇ ਅਸੀਂ ਤੈਨੂੰ ਸਮਝਾਵਾਂਗੇ ਵੀ ਕਾਨੂੰਨ ਦੀ ਭਾਸ਼ਾ 'ਚ, ਤੇ ਤੈਨੂੰ ਘਰੇ ਵੀ ਬਹਾ ਦਿਆਂਗੇ। ਠੀਕ ਆ, ਚੱਲ ਵੀ ਸਤਿ ਸ੍ਰੀ ਅਕਾਲ।